ਕਹਿੰਦੇ ਘਰ ਦੇ ਵਿੱਚ ਇੱਕ ਬੱਚੇ ਨੂੰ ਦਿੱਤਾ ਗਿਆ ਬਹੁਤਾ ਪਿਆਰ ਆਖਿਰਕਾਰ ਬੱਚੇ ਨੂੰ ਵਿਗਾੜ ਹੀ ਦਿੰਦਾ ਹੈ। ਆਈਫੋਨ ਦੇ ਕਰੇਜ਼ ਨੇ ਇੱਕ ਬੱਚੇ ਨੂੰ ਆਪਣੀ ਮਾਂ ਦੀ ਉਮਰ ਭਰ ਦੀ ਕਮਾਈ ਵੇਚਣ ਤੇ ਮਜਬੂਰ ਕਰ ਹੀ ਦਿੱਤਾ। ਮੰਦਰ ਦੇ ਬਾਹਰ ਫੁੱਲ ਵੇਚ ਕੇ ਕਮਾਉਂਦੀ ਸੀ ਔਖੇ ਸੌਖੇ ਹੋ ਕੇ, ਪਰ ਬੱਚੇ ਦੀ ਜਿੱਦ ਨੇ ਸਾਰੇ ਪੈਸੇ ਖਰਚਾ ਹੀ ਦਿੱਤੇ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST, ਮੈਂ ਹਾਂ ਤੁਹਾਡੇ ਨਾਲ ਗੁਰਦੀਪ ਕੌਰ। ਅਕਸਰ ਕਹਿ ਦਿੰਦੇ ਆ ਕਿ ਮਾਂ ਦੀ ਜਿਹੜੀ ਮਮਤਾ ਹੈ ਉਸ ਦੀ ਤੁਲਨਾ ਕਿਸੇ ਹੋਰ ਦੇ ਨਾਲ ਨਹੀਂ ਕੀਤੀ ਜਾ ਸਕਦੀ। ਇੱਕ ਮਾਂ ਆਪਣੇ ਬੱਚੇ ਨੂੰ ਭਾਵੇਂ ਡਾਂਟ ਲਵੇ, ਭਾਵੇਂ ਕੁੱਟ ਲਏ, ਪਰ ਆਪਣੇ ਬੱਚੇ ਨੂੰ ਕਦੇ ਵੀ ਮੁਸੀਬਤ ਦੇ ਵਿੱਚ, ਮੁਸ਼ਕਿਲ ਦੇ ਵਿੱਚ ਜਾਂ ਭੁੱਖੇ ਢਿੱਡ ਨਹੀਂ ਦੇਖ ਸਕਦੀ। ਇੱਕ ਬੱਚੇ ਦੀ ਆਈਫੋਨ ਦੀ ਜਿੱਦ ਨੇ ਆਖਿਰਕਾਰ ਇੱਕ ਗਰੀਬ ਮਾਂ ਨੂੰ, ਜਿਹੜੀ ਫੁੱਲ ਵੇਚ ਕੇ ਮੰਦਰ ਦੇ ਬਾਹਰ ਆਪਣੇ ਘਰ ਦਾ ਗੁਜ਼ਾਰਾ ਤੋਰਦੀ ਸੀ, ਉਸ ਨੂੰ ਔਖੇ ਸੌਖੇ ਹੋ ਕੇ ਆਪਣੀ ਉਮਰ ਭਰ ਦੀ ਕਮਾਈ ਜਿਹੜੀ ਖਰਚਣ ਤੇ ਮਜਬੂਰ ਕਰ ਦਿੱਤਾ। ਬਹੁਤ ਸਾਰੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਲੋਕਾਂ ਨੇ ਦੇਖੀ ਤੇ ਬਹੁਤ ਜ਼ਿਆਦਾ ਦਿਲ ਨੂੰ ਭਾਵੁਕ ਕਰ ਰਹੀ ਹੈ ਕਿ ਕਿਵੇਂ ਇੱਕ ਮਾਂ, ਜਿਸਦੇ ਹਾਵ ਭਾਵ ਦੱਸ ਰਹੇ ਨੇ, ਕਿੰਨਾ ਔਖਾ ਹੋਇਆ ਹੋਏਗਾ ਆਪਣੀ ਉਮਰ ਭਰ ਦੀ ਰੋਜ਼ੀ ਰੋਟੀ ਆਪਣੇ ਬੱਚੇ ਦੇ ਹੱਥ ਦੇ ਵਿੱਚ ਧਰਦੀ ਨੂੰ। ਤੁਸੀਂ ਨੋਟ ਦੇਖ ਸਕਦੇ ਹੋ, ਬੱਚੇ ਦੇ ਹੱਥ ਦੇ ਵਿੱਚ ਇੱਕ ਨੋਟਾਂ ਦੀ ਗੱਡੀ ਹੈ। ਦਰਅਸਲ ਇਹ ਮੋਬਾਈਲ ਫੋਨ ਲੈਣ ਦੇ ਲਈ ਅਜਿਹੀ ਗੱਡੀ ਜਿਹੜੀ ਹੈ ਬੱਚੇ ਨੇ ਆਪਣੀ ਮਾਂ ਤੋਂ ਲਈ ਹੈ। ਆਈਫੋਨ ਦਾ ਇਹ ਸਟੋਰ ਹੈ ਜਿੱਥੇ ਆਈਫੋਨ ਲੈਣ ਦੇ ਲਈ ਬੱਚਾ ਆਪਣੀ ਮਾਂ ਨੂੰ ਲੈ ਕੇ ਪਹੁੰਚਿਆ। ਦਰਅਸਲ ਜਿੱਦ ਘਰ ਦੇ ਵਿੱਚ ਐਨੀ ਕੀਤੀ, ਮਾਂ ਨੇ ਬਹੁਤ ਸਮਝਾਇਆ ਕਿ ਤੂੰ ਆਈਫੋਨ ਰਹਿਣ ਦੇ, ਪੈਸੇ ਜਿਹੜੇ ਆ ਕਿਸੇ ਹੋਰ ਤਰ੍ਹਾਂ ਤਰੀਕੇ ਦੇ ਨਾਲ ਤੇਰੀ ਮੈਂ ਜ਼ਿੰਦਗੀ ਸਵਾਰ ਦੂੰਗੀ, ਤੇਰੇ ਕੰਮ ਆ ਜਾਣਗੇ, ਪਰ ਬੱਚਾ ਨਹੀਂ ਮੰਨਿਆ। ਬੱਚੇ ਨੇ ਕਿਹਾ ਮੈਂ ਆਈਫੋਨ ਹੀ ਲੈਣਾ ਹੈ। ਤੇ ਜਿਸ ਤੋਂ ਬਾਅਦ ਮਾਂ ਔਖੀ ਸੌਖੀ ਹੋ ਕੇ ਬੱਚੇ ਦੀ ਜਿੱਦ ਦੇ ਸਾਹਮਣੇ ਉਦੋਂ ਝੁਕੀ ਜਦੋਂ ਬੱਚੇ ਨੇ ਰੋਟੀ ਪਾਣੀ ਹੀ ਛੱਡ ਦਿੱਤਾ। ਤਿੰਨ ਦਿਨ ਹੋ ਚੁੱਕੇ ਸੀ ਰੋਟੀ ਛੱਡੀ ਹੋਈ ਨੂੰ, ਤਾਂ ਮਾਂ ਤੋਂ ਆਪਣੇ ਬੱਚੇ ਦਾ ਦਰਦ ਨਹੀਂ ਦੇਖਿਆ ਗਿਆ ਤੇ ਜਿਸ ਤੋਂ ਬਾਅਦ ਆਪਣੇ ਬੱਚੇ ਨੂੰ ਲੈ ਕੇ ਆਈਫੋਨ ਸਟੋਰ ਪਹੁੰਚ ਜਾਂਦੀ ਹੈ। ਨੋਟਾਂ ਦੀ ਗੱਡੀ ਉਸਦੇ ਹੱਥ ਤੇ ਧਰ ਦਿੰਦੀ ਹੈ। ਜਦੋਂ ਆਈਫੋਨ ਸਟੋਰ ਵਾਲਾ ਦੁਕਾਨਦਾਰ ਜਿਹੜਾ ਹੈ ਬੱਚੇ ਨੂੰ ਪੁੱਛਦਾ ਹੈ ਕਿ ਤੁਸੀਂ ਆਈਫੋਨ ਲੈਣ ਆਏ ਹੋ, ਕਿੰਨੀ ਕੁ ਖੁਸ਼ੀ ਹੈ, ਇਹ ਪੈਸੇ ਕਿੱਦਾਂ ਤੁਸੀਂ ਜੁਟਾਏ, ਤਾਂ ਉਸ ਤੋਂ ਬਾਅਦ ਸੱਚ ਸਾਹਮਣੇ ਆਇਆ ਕਿ ਕਿਵੇਂ ਫੁੱਲ ਵੇਚਦੀ ਹੋਈ ਮਾਂ ਨੇ ਜਿਹੜਾ ਆਪਣੇ ਬੱਚੇ ਦੀ ਜਿੱਦ ਦੇ ਸਾਹਮਣੇ ਝੁੱਕ ਕੇ ਪੈਸੇ ਉਸ ਨੂੰ ਦਿੱਤੇ ਆਈਫੋਨ ਲੈਣ ਦੇ ਲਈ। ਤੇ ਜਿਸ ਤੋਂ ਬਾਅਦ ਬੱਚਾ ਤਾਂ ਆਈਫੋਨ ਹੱਥ ਦੇ ਵਿੱਚ ਲੈ ਕੇ ਖੁਸ਼ ਹੋ ਗਿਆ, ਪਰ ਕਿਤੇ ਨਾ ਕਿਤੇ ਉਹ ਮਾਂ ਇੱਕ ਤਾਂ ਆਪਣੀ ਆਪਣੇ ਬੱਚੇ ਦੀ ਜਿੱਦ ਦੇ ਸਾਹਮਣੇ ਮਜਬੂਰ ਹੋਈ, ਦੂਸਰਾ ਆਪਣੀ ਉਮਰ ਭਰ ਦੀ ਕਮਾਈ ਵੀ ਗਵਾ ਦਿੱਤੀ। ਇਸ ਤਰੀਕੇ ਦੇ ਨਾਲ ਕਈ ਵਾਰ ਬੱਚੇ ਜਿਨ੍ਹਾਂ ਨੂੰ ਆਪਾਂ ਬਹੁਤ ਜ਼ਿਆਦਾ ਪਿਆਰ ਕਰਦੇ ਹਾਂ, ਸ਼ਾਇਦ ਉਹ ਸਾਡੀ ਉਸ ਵੇਲੇ ਕਦਰ ਨਹੀਂ ਸਮਝਦੇ ਕਿੱਦਾਂ ਅਸੀਂ ਔਖੇ ਸੌਖੇ ਹੋ ਕੇ ਉਹਨਾਂ ਦੇ ਲਈ ਜ਼ਿੰਦਗੀ ਸਵਾਰਨ ਦੇ ਲਈ ਉਹਨਾਂ ਦੇ ਲਈ ਕਮਾਈ ਜੁਟਾਉਂਦੇ ਹਾਂ, ਪਰ ਕਿਤੇ ਨਾ ਕਿਤੇ ਬੱਚਿਆਂ ਨੂੰ ਬਹੁਤਾ ਪਿਆਰ ਬਰਬਾਦ ਕਰ ਹੀ ਦਿੰਦਾ ਹੈ ਤੇ ਆਈਫੋਨ ਦੇ ਕਰੇਜ਼ ਦੇ ਸਾਹਮਣੇ ਬੱਚੇ ਨੂੰ ਆਪਣੀ ਮਾਂ ਦਾ ਪਿਆਰ ਨਹੀਂ ਦਿਸਿਆ। ਤੁਸੀਂ ਕਿਵੇਂ ਦੇਖਦੇ ਹੋ ਇਸ ਪੂਰੀ ਵੀਡੀਓ ਨੂੰ, ਕੀ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸਣਾ।